ਆਜੋ ਜੀ ਆਜੋ ਆ ਜਾ ਭੂਆ ਆ ਜਾ।
ਆਹਾ ਹਾ ਬੱਲੇ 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 ਬੱਲੇ। ਆਹਾ ਹੋ ਕੇ ਤਿਆਰ ਖੜੇ ਗ- ਗੇਟਾਂ 'ਚ ਸਰਦਾਰ ਕਰਤਾਰ। ਜੈ ਹੋ ਮਹਾਰਾਜ। ਤਕੜੇ ਹੋ ਜੀ। ਆਓ, ਇੱਥੇ ਮਿਲੋ ਜੀ ਉਰੇ। ਹੋਰ ਠੀਕ ਹੋ ਹੋਰ?
ਆਕਾਸ਼ ਵੀਰੇ।
ਹਾਂਜੀ।
ਸਿਹਤਾਂ ਕਾਇਮ ਨੇ? ਸ਼ੁਕਰ ਗੁਰੂ ਮਹਾਰਾਜ। ਭਲਾ ਕਰੇ। ਆਓ ਚਲੋ ਜੀ।
ਆਜੋ ਜੀ welcome. ਆਜੋ ਵੀਰੇ।
ਇਹ ਚੇਤਕ ਆ ਖੜਾ ਜੀ।
ਹੈ?
ਤੁਹਾਨੂੰ ਜਿਹੜਾ ਚੀਜ਼
ਆਜੋ ਡੈਡੀ ਜੀ।
ਭੂਆ ਜੀ ਸਤਿ ਸ੍ਰੀ ਅਕਾਲ।
ਚੱਲ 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 ਚੱਲ।
ਕੁੱਤਾ
ਜਿੰਦਰ ਵੀਰੇ ਪਛਾਣ ਲਿਆ।
ਔਰ ਮੈਂ ਬਸ ਪਛਾਣ ਉੱਠ ਕੇ ਆਇਆ।
ਆਜੋ ਵੀਰੇ।
ਆਹ ਕੀ
ਮੈਂ ਤਾਂ ਮੈਂ ਮੈਂ Bibo ਭੂਆ ਮੈਂ ਤਾਂ ਮੈਂ ਉੱਥੇ ਲਾਦੇ ਮੈਂ Bibo ਭੂਆ ਆ ਗਈ ਸਾਨੂੰ।
ਆਜੋ ਜੀ।
ਚਲੋ।
ਅੰਦਰ।
ਵਾਹਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀਓ।
ਹੋਰ ਵੀ ਚੱਲ ਬੱਸ ਤੋਂ ਆਇਆ ਮੈਂ।
ਦੂਜੀ ਕੁੰਡੀ ਲਾ ਦੇ। ਕੋਈ ਮਿਲੀ ਹੈਗੀ?
ਮਿਲੀ ਮੈਂ ਬੋਲ।
ਕਿੱਥੇ ਮਿਲੀ? ਇੱਧਰ ਨੂੰ ਨਹੀਂ ਖੁੱਲਦਾ ਐ ਖੁੱਲਦਾ ਹੁੰਦਾ।
ਹਾਂ ਅੱਛਾ ਆ ਪੁੱਠਾ ਖੁੱਲਦਾ।
ਇੱਕ ਉਹ ਬਣਾ ਦੇ ਤੂੰ ਵੀ ਬੀਬੋ ਭੂਆ ਨਾਲ ਅੱਗੇ
ਹਾਂ।
ਹਾਂਜੀ ਹੋ ਤਾਂ ਜੈ।
ਪਿੱਛੇ ਕਰ ਟੁੱਬੂ ਸਹੀ ਪਤਾ ਨਹੀਂ।
ਆਹਾ ਹਾ ਹਾ ਹਾ।
ਆਇਆ ਭਾਈ ਆਇਆ।
ਵੈਰੀ ਗੁੱਡ
ਕੋਈ ਨਾ।
ਆ ਜਾਓ ਭਾਈ ਅੰਦਰ ਆ ਜਾਓ ਸਾਰੇ।
ਬੈਠੋ ਜੀ ਬੈਠੋ ਜੀ।
ਇੱਧਰ ਆ ਜਾਓ ਜੀ ਇੱਧਰ।
ਜਿੰਦਰ ਵੀਰੇ ਨੇ ਪਛਾਣ ਲਿਆ।
ਭੂਆ
ਮੈਂ ਗੱਡੀ ਉੱਧਰ ਤੇ ਪਛਾਣ ਲਈ।
ਜੈ ਹੋ ਮਹਾਰਾਜ ਹੋਰ ਕੀ ਹਾਲ ਹੈ ਗੁਲਾਬੀ ਚੁੰਨੀ ਵਾਲੀ ਏ?
ਠੀਕ ਹੈ ਜੀ ਠੀਕ ਹੈ।
ਹਾਂ ਵਧੀਆ ਹੋ ਠੀਕ ਹੈ ਠੀਕ ਹੈ। ਪਰਿਵਾਰ ਸਾਰਾ?
ਸਭ ਠੀਕ ਹੈ ਇਹਦੇ ਪਰਿਵਾਰ ਨਾਲੋਂ ਫਿਰ ਰਿਹਾ
ਗੁਰੂ ਦੀ ਮਿਹਰ ਹੈ।
ਬੈਠੋ ਭੂਆ ਜੀ।
ਆ ਸਾਹਿਬ ਉਹਦਾ ਉਹ ਸੀਗੇ ਪੰਜਾਬ ਦੇ ਵਿੱਚੋਂ ਕਈ ਵਾਰੀ ਮੈਨੂੰ ਨਾ ਅਹ, ਚਿੱਠੀਆਂ ਪੱਤਰ ਆ ਜਾਂਦੇ ਹੁੰਦੇ ਨੇ ਦਫ਼ਤਰ 'ਚ ਆਪਣੇ।
ਦੱਸ ਜੋ ਮੈਂ ਹੂੰ।
ਤੇ ਉਹ ਐ ਲਿਖਿਆ ਦੀ ਚਿੱਠੀ 'ਚ ਕੋਈ ਮੁੰਡਾ ਮੈਨੂੰ ਕਹਿੰਦਾ ਭੂਆ ਮੈਂ ਕਿਹਾ ਹਾਂ ਕੀ ਹੋ ਗਿਆ ਕਾਕਾ?
ਹਾਂ। ਹੂੰ।
ਮੈਨੂੰ ਕਹਿੰਦਾ ਹੁਣ ਹੋਣਾ ਤਾਂ ਕੀ ਆ? ਅੱਜ ਭੂਆ ਕੋਈ ਅੱਜ ਭੂਆ ਕੋਈ ਐਸੀ ਗੱਲ
ਤੁਹਾਰੀ ਦਾ ਪਾਈ ਨਾ ਟੁਕੜੇ।
ਸਾਰੀ ਪਾਵਾਂ।
ਸੁਣਾ ਚੁੱਪ ਐਸੀ ਗੱਲ ਸੁਣਾ ਭੂਆ ਵੀ ਤੇਰੀ ਗੱਲ ਸੁਣ ਕੇ ਧਰਤੀ ਪੈਰ ਨਾ ਲੱਗਣ।
ਪਾਈ ਨਾ।
ਮੈਂ ਕਿਹਾ ਭੈਣ ਦੇ ਖਸਮਾ ਫਾਹਾ ਲੈ ਲਾ। ਹੋਰ ਟੁੱਟ ਬਣ ਇਹੋ ਜਿਹੀ ਚਿੱਠੀਆਂ ਲਿਖਦੇ ਨੇ ਮੈਨੂੰ। ਤੇ ਇੱਕ ਮੁੰਡੇ ਨੇ ਫੇਰ ਕਹਿੰਦਾ ਹੈਲੋ ਮੈਂ ਕਿਹਾ ਕੌਣ ਬੋਲਦਾ ਅੱਗੋਂ ਪਿੱਛੋਂ ਭਾਈ? ਕਹਿੰਦਾ ਮੈਂ ਤਾਂ ਭੌਂਕਾ ਬੋਲਦਾ।
ਹੂੰ।
ਮੈਂ ਕਿਹਾ ਕਿਹੜਾ ਭੌਂਕਾ?
ਹੂੰ।
ਕਹਿੰਦਾ ਮੈਂ ਤਾਂ ਚੱਲ ਮੈਂ ਇੱਥੋਂ ਵੀ ਕੁਰੂਕਸ਼ੇਤਰ ਤੋਂ ਬੋਲਦਾ। ਮੈਂ ਕਿਹਾ ਅੱਛਾ।
ਆਇਆ।
ਕਹਿੰਦਾ ਭੂਆ ਤੂੰ ਅੱਜ ਬੜੀ ਖੁਸ਼ ਆ। ਮੈਂ ਕਿਹਾ ਵੇ ਟੁੱਟ ਪੈਣਿਆ ਬੈਚਰਾ ਕਿਉਂ ਮਖੌਲ ਕਰਦਾ ਮੈਨੂੰ ਬੁੜੀ ਮਾਨੀ ਨੂੰ। ਮੈਂ ਕਿਹਾ ਅੱਜ- ਅੱਜ ਦਾ ਪੁੱਤ ਮੈਂ ਤਾਂ ਖੁਸ਼ ਹਾਂ ਕਿ ਸਾਡੀ ਮੁਰਗੀ ਨੇ ਦੋ ਤਿੰਨ ਦਿਨਾਂ ਬਾਅਦ ਆਂਡਾ ਦਿੱਤਾ ਗਾ।
ਹੂੰ।
ਮੈਨੂੰ ਪਤਾ ਕੀ ਕਹਿੰਦਾ ਡੁੱਬ ਜਾਣਾ। ਤੇ ਕਹਿੰਦਾ ਇਹ ਕਿਹੜਾ ਫਿਰ ਕੋਈ ਵੱਡੀ ਗੱਲ ਆ, ਜੇ ਮੈਂ ਵੱਡੀ ਤਾਂ ਫਿਰ ਤੂੰ ਦੇ ਕੇ ਦਿਖਾ।
ਹੂੰ।
ਇੱਕ ਇੱਕ ਨੇ ਮੈਨੂੰ ਪਟ- ਆਹ
ਹਾਂ।
ਰਣਜੀਤ ਤੂੰ ਆ ਜਾ।
ਸਨੌਰ ਤੋਂ ਕੀਤਾ ਫੋਨ ਮੈਨੂੰ, ਸਨੌਰ
ਜਾ।
ਅੱਛਾ।
ਤੋਂ। ਨਹੀਂ
ਮੈਂ ਵੈਸੇ
ਆ ਜਾ।
ਨਹੀਂ ਉਹ ਖੜ ਖੜ ਜੀ,
ਬੈਠੀ ਆ। ਲੈ
ਅੱਛਾ ਅੱਛਾ।
ਉਹ ਹੱਥ ਇੱਧਰ ਹੀ ਆਊਗਾ ਜੀ ਮੇਰਾ।
ਆ ਚੱਕ ਦੇ।
ਅੱਛਾ।
ਹੂੰ।
ਉਹ ਗਲਾਸ ਵਿੱਚ
ਹੂੰ ਅੱਛਾ
ਸੁਣਾਓ ਇੱਕ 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 ਵਾਰ ਕੇਰਾਂ ਪਿੱਛੇ ਜੇ ਗਰਮੀਆਂ ਦੀਆਂ ਜਦੋਂ ਚੜੀਆਂ ਸੀਗੀਆਂ ਗਰਮੀਆਂ ਹਨਾ ਚੜ੍ਹਦੀਆਂ ਗ- ਗਰਮੀ 'ਚ ਮੈਨੂੰ ਫੋਨ ਆਇਆ ਸਨੌਰ ਤੋਂ।
ਹਾਂ ਆਹੋ
ਅਰਜਨ ਫੜਾ ਦਿੰਦਾ ਪੁੱਤ।
ਉਹਦਾ ਨਾਂ ਭੁੱਲ ਗਈ ਮੈਂ ਨਾਂ ਪਤਾ ਨਹੀਂ ਕੀ ਸੀ। ਚਲੋ ਸਨੌਰ ਇਹ ਪਟਿਆਲੇ ਦੇ ਨਾਲ ਹੀ ਆ ਇਹ ਸ਼ਹਿਰ।
ਜਿੰਦਰ ਨੇ ਤਾਂ ਨਹੀਂ ਕੀਤਾ
ਨਾ ਐ ਨਹੀਂ ਪਤਾ।
ਨਾ ਮੈਂ ਨਹੀਂ ਕੀਤਾ ਜੀ।
ਸੱਤੇ ਨੇ ਕਰਿਆ ਹੋਣਾ ਫਿਰ।
ਐ ਨਹੀਂ ਪਤਾ ਕੌਣ ਸੀਗੀ। ਚੱਲ ਆਪਾਂ ਕੀ ਲੈਣਾ।
ਅੱਛਾ
ਤੇ ਮੈਨੂੰ ਕਹਿੰਦੀ ਭੂਆ ਵੀ ਤੂੰ ਮੈਨੂੰ ਐ ਦੱਸ ਵੀ ਤੂੰ ਫੁੱਫੜ ਨਾਲ ਲੜਦੀ ਕਿਉਂ ਹੁੰਨੀ ਆ? ਮੈਂ ਕਿਹਾ ਕਿਹਾ ਤੈਨੂੰ ਬਿੱਲ ਆਉਂਦਾ? ਕਹਿੰਦੀ ਬਿੱਲ ਵਾਲੀ ਗੱਲ ਨਹੀਂ ਭੂਆ, ਮੈਨੂੰ ਤਰਸ ਆਉਂਦਾ ਤੁਹਾਡਾ ਵੀ ਤੂੰ ਫੁੱਫੜ ਨਾਲ ਪੰਗੇ ਕਿਉਂ ਲੈਨੀ ਆ, ਕਿਉਂ ਲੜਦੀ ਆ ਤੇ ਉਹ ਤੂੰ ਉਹਦੀ ਦਾੜੀ ਫੜ ਲੈਂਦੀ ਤੇ ਤੇਰੀ ਗੁੱਤ ਫੜ ਲੈਂਦਾ ਉਹ, ਇਹ ਮਾੜੀ ਗੱਲ ਆ। ਮੈਂ ਕਿਹਾ ਲੈ ਸੁਣ ਫਿਰ। ਮੈਂ ਕਿਹਾ ਜਿੱਦੇ ਦਾ ਮੋਬਾਈਲ ਫੋਨ ਲੈ ਲਿਆ ਤੁਹਾਡੇ ਫੁੱਫੜ ਦੇ ਪਤਾ ਨਹੀਂ ਕੀ ਤੱਤਾ ਖੁਰਚਣਾ ਲੱਗ ਗਿਆ। ਕਹਿੰਦੀ ਖੁਰਚਣਾ ਲੱਗ ਗਿਆ, ਮੈਂ ਸਮਝੀ ਨਹੀਂ ਕੁਛ। ਮੈਂ ਕਿਹਾ ਸੁਣ, ਮੈਂ ਤੈਨੂੰ ਬੋਲੀ ਪਾ ਕੇ ਸੁਣਾਉਣੀ ਆ। ਮੈਂ ਕਿਹਾ ਤਾਵੇ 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 ਬੀਬੋ ਭੂਆ ਨੇ ਮੋਬਾਈਲ ਲੈ ਲਿਆ ਵੇ ਤੁਹਾਡੇ ਫੁੱਫੜ ਤੋਂ ਝੱਲਿਆ ਨਾ ਜਾਵੇ। ਨੀ ਕਹਿੰਦਾ ਮੈਨੂੰ ਸ਼ੱਕ ਹੋ ਗਿਆ ਨੀ ਤੈਨੂੰ ਫੋਨ ਗੈਰਾਂ ਦਾ ਆਵੇ, ਨਾਲੇ ਮੈਨੂੰ ਇਉਂ ਦੱਸ ਦੇ ਕੀ ਕੀ ਖਵਾਵੇ। ਗੁੱਸੇ ਨਾਲ ਬੀਬੋ ਭੂਆ ਬੋਲਦੀ ਵੇ ਤੂੰ ਪਹਿਲਾਂ ਵਾਲੀ ਆਕੜ ਲਾ ਦੇ, ਵੇ ਫੋਨ ਮੈਨੂੰ ਆਈ ਆਉਣਗੇ ਜਿੱਥੇ ਮਰਜ਼ੀ ਰਿਪੋਰਟਾਂ ਲਿਖਾ ਦੇ। ਨੀ ਫੋਨ ਮੈਨੂੰ ਕਰਤਾਰ ਸਿਉਂ ਕਰਦਾ ਪਰ ਤੇਤੋਂ ਝੱਲਿਆ ਨਾ ਜਾਵੇ। ਨੀ ਤੂੰ ਖਾਣ ਦੀ ਕੀ ਗੱਲ ਕਰਦੀ, ਮੈਨੂੰ ਰੋਜ਼ ਸਨੌਰ ਲੱਡੂ ਖਵਾਵੇ। ਆ ਫੇਰ ਆਹੋ ਫੇਰ ਮੈਂ ਕਿਹਾ ਭਾਈ ਕਰਤਾਰ ਸਿਆਂ, ਇਹ ਜਦੋਂ ਅਸੀਂ
ਨਾ, ਬਣ ਗਿਆ ਸ਼ੇਰ।
ਤੇਰਾ ਤਵਾ ਲਾ ਦੇ।
ਜਦੋਂ ਪੜ੍ਹਦੇ ਹੁੰਦੇ ਸੀ ਭਈ ਇਹ ਪੁਰਾਣੀਆਂ ਨੇ ਗੱਲਾਂ।
ਹੂੰ
ਹਾਂ, ਉਦੋਂ ਐ ਨਹੀਂ ਪਤਾ ਵੀ ਖਾਂਦੀ ਅਸੀਂ 11ਵੀਂ ਚ ਸੀ, ਖਾਂਦੀ 12ਵੀਂ ਚ ਸੀ।
ਅੱਛਾ।
ਹਾਂ ਚਲੋ ਉਦੋਂ ਮੈਨੂੰ ਆਖਿਆ ਕਰੇ ਕਰਤਾਰ ਸਿੰਘ ਤੂੰ ਮੇਰੀ ਕੋਕਾ ਕੋਲਾ ਦੀ ਬੋਤਲ ਆ। ਮੈਂ ਕਿਹਾ ਬੂਹ ਪਾਣੀਆਂ ਦਿਓ, ਫਿਰ ਮਖੌਲ ਕਰਦਾ ਵੇ। ਕਹਿੰਦਾ ਆਹੋ ਤੂੰ ਮੇਰੀ ਕੋਕਾ ਕੋਲਾ ਦੀ ਬੋਤਲ, ਤੂੰ ਲਿਮਕਾ ਦੀ ਬੋਤਲ ਆ। ਮੈਂ ਕਿਹਾ ਅੱਛਾ। ਮੈਂ ਕਿਹਾ ਫਿਰ ਮੈਨੂੰ ਐਂ ਦੱਸ ਨਾ ਤੈਂ ਵਿਆਹ ਕਿੱਥੇ ਕਰਾ ਲਿਆ ਸੀ ਵੀ ਕਰਾਇਆ ਸੀ, ਮੇਰੇ ਚੋਂ ਗੈਸ ਮੁੱਕ ਗਈ ਸੀਗੀ। ਇਹੋ ਜਿਹਾ ਮਖੌਲੀਆ ਸੀ ਭਾਈ ਕਰਤਾਰ ਸਿੰਘ। ਉਹ ਬੰਦਾ ਵਿਚਾਰਾ ਦੇਵਤਾ ਤਾ, ਨਰਮ ਬੰਦਾ।
ਵਾਹ ਗੁਰੂ ਵਾਹ ਗੁਰੂ।
ਹੂੰ। ਫਿਰ ਇੱਧਰ ਆ ਜਾ ਹੁਣ। ਹੁਣ ਇੱਕ ਤਾਂ ਚੁੰਨੀ ਗੁਲਾਬੀ ਹੈਗੀ, ਇੱਕ ਸ਼ੇਰ ਯਾਦ ਆ ਗਿਆ।
ਚੱਲ ਰਹੀ ਹੈ ਵੀਡੀਓ ਵੀਡੀਓ ਵੀ ਦੇਖ ਲੈ
ਫਿਰ ਉਹ ਵੀ ਹੁਣ ਵੀ ਮੈਂ ਵੀ ਸੁਣਾਵਾਂ ਕਿ ਨਾ
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਸੁਣਾਓ ਸੁਣਾਓ।
ਇਹ ਤੇ ਲੈ ਸੁਣ। ਸਾਨੂੰ ਦੱਸ ਜਾ ਗੁਲਾਬੀ ਚੁੰਨੀ ਵਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ।
ਹੂੰ
ਰੋਂਦਾ ਰਹਿ ਗਿਆ ਸਨੌਰ ਪਿੰਡ ਵਾਲਾ ਨੀ ਜ਼ੁਲਮ ਕੀਤਾ ਭਾਰਾ ਨੀ ਤੇਰੇ ਵੀ ਕਦੇ ਨੈਣ ਰੋਣਗੇ। ਸਾਨੂੰ ਦੱਸ ਜਾ ਗੁਲਾਬੀ ਚੁੰਨੀ ਵਾਲੀਏ ਫੇਰ ਕਦੋਂ ਮੇਲੇ ਹੋਣਗੇ। ਆ ਗੱਲ
ਹੂੰ।
ਠੀਕ ਆ।